ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਸ੍ਰੀ ਜੋਤੀ ਸਰੂਪ ਸਾਹਿਬ, ਜੋ ਕਿ shri fatehgarh sahib ਦੀ ਧਰਤੀ ਦੇ ਉੱਪਰ ਪਹੁੰਚੇ ਹਾਂ, ਜਿੱਥੇ ਕਿ ਮੇਰੇ ਪਿੱਛੇ ਦੇਖ ਸਕਦੇ ਹੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਕਾਰ ਸੇਵਾ ਸਰੋਵਰ ਸਾਹਿਬ ਦੀ ਜਿਹੜੀ ਕੀਤੀ ਜਾ ਰਹੀ ਹੈ। ਸਰੋਵਰ ਦੇ ਵਿੱਚੋਂ ਜਿਹੜੀਆਂ ਸੰਗਤਾਂ ਨੇ, ਦੇਖ ਸਕਦੇ ਹੋ, ਜੋ ਸੇਵਾਵਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ ਤੇ ਉਸ ਨੂੰ ਲੈ ਕੇ ਅੱਜ 30 ਤਰੀਕ ਦੀ ਜਿਹੜੀ ਸੰਗਤਾਂ ਨੂੰ ਬੇਨਤੀ ਕੀਤੀ ਗਈ ਸੀ ਵੱਧ ਚੜ੍ਹ ਕੇ ਅੱਜ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚਿਆ ਜਾਵੇ, ਤਾਂ ਉਸ ਨੂੰ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਅੱਜ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਸਰੋਵਰ ਦੇ ਵਿੱਚ ਦੇਖ ਸਕਦੇ ਹੋ ਕਾਰ ਸੇਵਾ ਜਿਹੜੀ ਨਿਰੰਤਰ ਉਹ ਜਾਰੀ ਚੱਲ ਰਹੀ ਹੈ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਬਾਬਾ ਜੀ, ਕਿੰਨਾ ਕੁ ਉਤਸ਼ਾਹ ਹੈ ਸੰਗਤਾਂ ਦੇ ਵਿੱਚ?
ਮਹਾਰਾਜ, ਪੂਰਾ ਉਤਸ਼ਾਹ ਹੈ ਸੰਗਤਾਂ ਵਿੱਚ। ਇੱਕ ਸੰਗਤ 'ਚ ਸਮਾਨ ਘਟ ਗਿਆ, ਸੰਗਤ ਵੱਧ ਗਈ, ਪਰ ਇਹ ਸਾਰਾ ਕੰਮ ਨਿਬੜ ਗਿਆ। ਹੁਣ ਅਗਲੇ ਐਤਵਾਰ ਨੂੰ ਫੇਰ ਦੁਬਾਰੇ ਹੁਣ 10 ਟਿੱਪਰ ਤਕਰੀਬਨ ਮੈਂ ਕਹਿੰਦਾ ਰੇਤੇ ਦੇ ਪਾਉਂਗੇ, ਦਰਿਆਈ ਰੇਤੇ ਦੇ। ਉਸ ਤੋਂ ਬਾਅਦ ਸੇਵਾ ਵਿੱਚ ਸਮਾਪਤੀ ਹੈ ਤਕਰੀਬਨ।
ਨਹੀਂ, ਸਾਰਾ ਰੇਤਾ ਬਾਹਰ ਕੱਢੇ ਜਾ ਰਹੇ?
ਨਹੀਂ, ਜਿਹੜੀ ਗਾਦ ਹੈ ਚਿੱਕ ਚਿੱਕ ਜਿਹੜੀ 4-4 ਫੁੱਟ ਨਹੀਂ, ਉਹ ਕੱਢੀ ਗਈ ਹੈ। ਬਾਕੀ ਸਾਰੀ ਵਿੱਚ ਦਬਾ ਕੇ ਪੱਧਰਾ ਕਰਕੇ ਹੁਣ ਉੱਪਰ ਫੇਰ ਰੇਤਾ ਪਾ ਕੇ ਨਾ, ਫੇਰ ਜੇ ਜ਼ਿਆਦਾ ਡੂੰਘਾ ਪੱਟਾ ਫਿਰ ਤਾਂ ਪਾਣੀ ਥੱਲੇ ਜਾਈ ਜਾਊਗਾ, ਸਰੋਵਰ ਦਾ ਪਾਣੀ ਰੋਕਣ ਵਾਸਤੇ ਉਸ ਤੋਂ ਬਾਅਦ ਰੇਤਾ ਗੇਰਿਆ ਜਾਊਗਾ।
ਕਿੱਥੋਂ ਆਈਆਂ ਸੰਗਤਾਂ ਜੀ?
ਲੋਕਲ ਆਏ ਜੀ।
ਅੱਛਾ, ਲੋਕਲ ਆਏ ਹੋ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤਾਂ ਹੋਰ ਵੀਰ ਵਿਚਾਰ ਨਾਲ ਮੌਜੂਦ। ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਭਾਜੀ?
ਆਪਣਾ ਬੂਥਗੜ੍ਹ ਪਿੰਡ ਆ ਜੀ।
ਅੱਛਾ, ਬੂਥਗੜ੍ਹ ਤੋਂ ਆਏ ਹੋ।
ਹਾਂਜੀ।
ਕਿਵੇਂ ਪਤਾ ਲੱਗਿਆ ਵੀ ਅੱਜ ਸਰੋਵਰ ਦੀ ਸੇਵਾ ਹੋਣੀ ਹੈ?
ਬਸ ਜੀ, ਮਹਾਰਾਜ ਆਪੇ ਲੈ ਕੇ ਆਉਂਦੇ ਨੇ ਜੀ। ਹਾਂਜੀ, ਆਪਣੇ ਆਪੇ ਆ ਗਏ ਜੀਗੇ, ਪਤਾ ਨਹੀਂ ਸੀਗਾ। ਮੱਥਾ ਟੇਕਣ ਆਉਂਦੇ ਆ ਐਤਵਾਰ ਨੂੰ ਤੇ ਜਦ ਆਏ ਤਾਂ ਸੇਵਾ ਹੋ ਰਹੀ ਸੀ ਤੇ ਆਪਾਂ ਨੇ ਵੀ। ਹਾਂਜੀ।
ਠੀਕ ਹੈ, ਤੇ ਦੇਖ ਸਕਦੇ ਹੋ ਸ਼ਹੀਦਾਂ ਦੀ ਧਰਤੀ ਤੇ ਜਿੱਥੇ ਕਿ ਅੱਜ ਇੱਕ ਵਾਰ ਇਤਿਹਾਸ ਬਾਰੇ ਜਾਣੂ ਕਰਵਾ ਦੇਵਾਂ, ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਜੋ ਕਿ ਭਾਈ ਟੋਡਰਮਲ ਜੀ ਨੇ ਖੜੀਆਂ ਮੋਹਰਾਂ ਵਿਛਾ ਕੇ ਇਹ ਜਗ੍ਹਾ ਖਰੀਦੀ ਸੀ, ਤਾਂ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਤੇ ਧੰਨ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸੰਸਕਾਰ ਇਸ ਪਾਵਨ ਪਵਿੱਤਰ ਸਥਾਨ ਤੇ ਹੋਇਆ ਸੀ, ਤਾਂ ਉਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੀਆਂ ਸੇਵਾਵਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸਰੋਵਰ ਦੀ ਜਿਹੜੀ ਸੇਵਾ ਹੈ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨੌਜਵਾਨ ਸਵੇਰ ਤੋਂ ਹੀ ਜੋ ਕਿ ਸੇਵਾਵਾਂ, ਛੋਟੇ ਛੋਟੇ ਬੱਚੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜੀ, ਕਿਵੇਂ ਦੇਖਦੇ ਹੋ ਸੇਵਾ ਚੱਲ ਰਹੀ ਹੈ?
ਬਹੁਤ ਵਧੀਆ ਚੱਲਦੀ ਹੈ ਸੇਵਾ ਜੀ, ਸੁਬਾਹ ਦੇ ਚੱਲ ਰਹੀ 8 ਵਜੇ ਦੀ ਜੀ।
ਸਵੇਰੇ 8 ਵਜੇ ਦੀ?
ਹਾਂ ਜੀ, ਹਾਂ।
ਠੀਕ ਹੈ ਜੀ। ਹੁਣ ਸਾਰਾ ਇਹ ਪੱਧਰਾ ਕੀਤਾ ਜਾ ਰਿਹਾ ਕਿਸ ਤਰੀਕੇ ਨਾਲ?
ਹਾਂ ਜੀ, ਇਹ ਪੱਧਰਾ ਕਰਕੇ ਇਹਦੇ ਵਿੱਚ ਰੇਤਾ ਪਾਉਂਗਾ ਜੀ ਅਗਲੇ ਐਤਵਾਰ।
ਅੱਛਾ, ਅਗਲੇ ਐਤਵਾਰ ਸੇਵਾ ਦੁਬਾਰਾ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਅਗਲੇ ਐਤਵਾਰ ਦੇ ਲਈ?
ਹਾਂ ਜੀ, ਹਾਂ ਜੀ, ਰੇਤਾ ਪਾਉਂਗਾ ਜੀ। ਅਗਲੇ ਐਤਵਾਰ ਜੀ ਇਸ ਵਾਰ ਨਾਲੋਂ ਵੀ ਵਧੀਆ ਵੱਧ ਤੋਂ ਵੱਧ ਸੰਗਤ ਆਵੇ ਜੀ, ਵਧੀਆ ਆਪਣੇ ਜੀਵਨ ਸਫਲਾ ਕਰੇ ਜੀ ਆਪਣੇ। ਹਾਂਜੀ।
ਕਿਉਂਕਿ ਸ਼ਹੀਦਾਂ ਦੀ ਧਰਤੀ ਹੈ, ਤੁਹਾਨੂੰ ਛੋਟੇ ਸਾਹਿਬਜ਼ਾਦੇ ਹੋਣ, ਧੰਨ ਮਾਤਾ ਗੁਜਰ ਕੌਰ ਜੀ, ਇਸੇ ਧਰਤੀ ਦੇ ਉੱਪਰ ਸੰਸਕਾਰ ਹੋਏ ਸੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ।
ਹਾਂਜੀ।
ਹਾਂਜੀ।
ਹਾਂਜੀ, ਇੱਥੇ ਹੀ ਹੋਇਆ ਸੀਗਾ ਜੀ।
ਤੇ ਸ਼ਹੀਦੀ ਜੋੜ ਸਭਾ, ਜੋੜ ਮੇਲ ਸਭਾ ਵੀ ਭਰਦੀ ਹੈ ਤੇ ਹਰੇਕ ਸਾਲ ਹੀ।
ਹਾਂ ਜੀ, 25, 26, 27 ਨੂੰ ਭਰਦੀ ਹੈ ਜੀ ਦਸੰਬਰ ਦੇ ਵਿੱਚ।
ਠੀਕ ਹੈ ਜੀ। ਬੱਚੇ ਵੀ ਇੱਥੇ ਪਹੁੰਚੇ ਨੇ, ਬੱਚਿਆਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ, ਕਿੱਥੋਂ ਆਏ ਹੋ?
ਇਹਦੇ ਬੈਕ ਸਾਈਡ ਤੇ ਰਹਿੰਦੇ ਆ ਗੁਰਦੁਆਰਾ ਸਾਹਿਬ ਦੇ।
ਅੱਛਾ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ।
ਹਾਂਜੀ।
ਤੇ ਸੇਵਾ ਕਰ ਰਹੇ ਹੋ?
ਹਾਂਜੀ।
ਠੀਕ ਹੈ, ਕਦੋਂ ਤੋਂ ਲੱਗੇ ਹੋਏ ਹੋ?
ਅਸੀਂ ਸਵੇਰ ਤੇ ਆਏ ਸੀ ਸਾਡੇ ਕੋਲੋਂ।
ਇਤਿਹਾਸ ਪਤਾ ਗੁਰਦੁਆਰਾ ਸਾਹਿਬ ਦਾ?
ਨਹੀਂ ਪਤਾ, ਠੀਕ ਹੈ। ਸੋ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਸਰੋਵਰ ਦੇ ਵਿੱਚ ਜੁੜ ਕੇ ਲੱਗੇ ਹੋਏ ਨੇ, ਡਟੇ ਹੋਏ ਨੇ। ਸੋ ਬਾਹਰ ਦੀਆਂ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹੂੰਗੇ, ਜਿੱਥੇ ਕਿ ਵਿੱਚ ਜਿਹੜੀ ਜਲ ਪਾਣੀ ਦੀ ਸੇਵਾ ਹੋਵੇ, ਫਰੂਟੀਆਂ ਵਗੈਰਾ, ਜੋ ਕਿ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਜਲ ਦੀ ਸੇਵਾ ਵੀ ਨਾਲ ਦੀ ਨਾਲ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਕਹੀਆਂ ਦੇ ਨਾਲ ਹੁਣ ਜਿੱਦਾਂ ਸੰਗਤਾਂ ਵੱਲੋਂ ਦੱਸਿਆ ਜਾ ਰਿਹਾ ਵੀ ਕਹੀਆਂ ਦੇ ਨਾਲ ਜਿਹੜੇ ਹੁਣ ਸਰੋਵਰ ਨੂੰ ਪੱਧਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀ ਗਾਰ ਹੈ ਉਹ ਚਿਕ ਚਿਕ ਜੀ ਹੁੰਦੀ ਜਿਹੜੀ ਹੈ ਉਹ ਸਰੋਵਰ ਦੇ ਵਿੱਚੋਂ ਕੱਢ ਦਿੱਤੀ ਗਈ ਹੈ। ਤਾਂ ਅਗਲੇ ਐਤਵਾਰ ਜਿਹੜੀ ਹੈ ਹੁਣ ਮਿੱਟੀ ਜਾਂ ਰੇਤਾ ਪਾ ਕੇ ਇਸ ਨੂੰ ਉੱਚਾ ਕੀਤਾ ਜਾਊਗਾ ਤਾਂ ਪੱਧਰਾ ਕੀਤਾ ਜਾਊਗਾ। ਤੁਹਾਨੂੰ ਲੈ ਕੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਜੇ ਗੱਲ ਕਰੀਏ ਬਹੁਤ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਸੇਵਾ ਚੱਲ ਰਹੀ ਹੈ, ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਸਾਰੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਸਦਕਾ ਸਮੂਹ ਸਾਧ ਸੰਗਤ ਤੋਂ ਸਾਹਿਬਜ਼ਾਦੇ ਨੇ ਮਾਤਾ ਜੀ ਨੇ ਆਪ ਸੇਵਾ ਲਈ ਆ, ਸਰੋਵਰ ਦੀ ਸੇਵਾ ਚੱਲ ਰਹੀ ਆ। ਸੰਗਤ ਨੂੰ ਬੇਨਤੀ ਹੈ ਵੀ ਆਉਂਦੇ ਐਤਵਾਰ ਨੂੰ ਸਵੇਰੇ 8 ਵਜੇ ਇਹਦੇ ਵਿੱਚ ਰੇਤਾ ਫੇਰ ਪੈਣਾ ਹੈ। ਵੱਧ ਤੋਂ ਵੱਧ ਸੰਗਤ ਸੇਵਾ ਕਰੇ। ਨੌਜਵਾਨਾਂ ਨੂੰ ਬੇਨਤੀ ਆ, ਮਾਈਆਂ ਨੂੰ ਬੇਨਤੀ ਆ ਵੀ ਆਪਣੇ ਨਿੱਜੀ ਕੰਮਾਂ ਨੂੰ ਛੱਡ ਕੇ ਆਪਾਂ ਸਥਾਨ ਤੇ ਆਈਏ, ਸਰੋਵਰ ਦੀ ਸੇਵਾ 'ਚ ਵੱਧ ਤੋਂ ਵੱਧ ਯੋਗਦਾਨ ਪਾਈਏ ਆਉਂਦੇ ਐਤਵਾਰ ਦਿਨ ਐਤਵਾਰ ਨੂੰ।
ਲੱਗਦਾ ਵੀ ਸੰਗਤਾਂ ਨੂੰ ਜਿੱਥੋਂ ਪਤਾ ਲੱਗਿਆ ਬਾਬਾ ਜੀ, ਸੰਗਤ ਪਹੁੰਚਦੀ ਪਹੁੰਚਦੀ ਜਾ ਰਹੀ ਹੈ ਅੱਜ।
ਨਹੀਂ, ਇਹ ਤਾਂ ਫਿਰ ਦੇਖੋ ਸਾਹਿਬਜ਼ਾਦਿਆਂ ਦਾ ਤਰਸ ਹੈ, ਸਾਹਿਬਜ਼ਾਦਿਆਂ ਦੀ ਕਿਰਪਾ ਹੈ ਵੀ ਸੰਗਤ ਨੂੰ ਜਿੱਥੇ ਪਤਾ ਲੱਗ ਰਿਹਾ ਸੰਗਤ ਜ਼ਰੂਰ ਪਹੁੰਚ ਰਹੀ ਆ। ਆਉਣਾ ਵੀ ਚਾਹੀਦਾ, ਆਪਣੇ ਨਿੱਜੀ ਸਥਾਨ ਆ ਆਪਣੇ, ਆਪਾਂ ਨਹੀਂ ਆਉਂਗੇ ਹੋਰ ਕੌਣ ਆਊਗਾ? ਸਾਹਿਬਜ਼ਾਦਿਆਂ ਦਾ ਤਰਸ ਆ, ਸਾਹਿਬਜ਼ਾਦਿਆਂ ਦੇ ਸਿਰ ਤੇ ਹੱਥ ਰੱਖ ਕੇ ਸਾਧ ਸੰਗਤ ਤੋਂ ਸੇਵਾ ਲਈ ਆ। ਬੜਾ ਕਿਰਪਾ ਹੈ ਸਾਹਿਬਜ਼ਾਦਿਆਂ ਦਾ, ਬੜਾ ਆਨੰਦ ਆ। ਵਾਹਿਗੁਰੂ।
ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਇਸੇ ਧਰਤੀ ਤੇ ਹੋਇਆ, ਮਾਤਾ ਗੁਜਰ ਕੌਰ ਜੀ ਦਾ ਵੀ।
ਹਾਂਜੀ ਹਾਂ, ਨਿੱਜੀ ਸਥਾਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਜੋ ਨਿੱਜੀ ਸੰਸਕਾਰ ਸਥਾਨ ਹੈ, ਜੋ ਕਿ ਹਜ਼ਾਰਾਂ ਕਰੋੜਾਂ ਕੀਮਤੋਂ ਤੋਂ ਭਾਈ ਦੀਵਾਨ ਟੋਡਰਮੱਲ ਨੇ ਜਗ੍ਹਾ ਖਰੀਦੀ, ਖਰੀਦ ਕੇ ਸਿੱਖ ਕੌਮ ਦੀ ਪੱਗ ਉੱਚੀ ਕੀਤੀ ਉਸ ਜ਼ੁਲਮ ਸਰਕਾਰ ਦੇ ਵਿੱਚ, ਤੇ ਉਹ ਪੱਗ ਨੂੰ ਉੱਚਾ ਰੱਖਿਆ ਤੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਫਰਜ਼ੰਦਾਂ ਦਾ ਇਸ ਸਥਾਨ ਤੇ ਸੰਸਕਾਰ ਕੀਤਾ। ਅੱਜ ਜਦੋਂ ਵੀ ਇਸ ਸਥਾਨ ਤੇ ਲੰਘੀਦਾ ਜਾਂ ਆਈਦਾ, ਉਹ ਸੀਨ ਯਾਦ ਆਉਂਦਾ, ਸਜਦਾ ਕਰੀਦਾ ਸਥਾਨ ਤੇ ਆ ਕੇ। ਸੰਗਤਾਂ ਨਾਲ ਬੜਾ ਪਿਆਰ ਆ। ਵਾਹਿਗੁਰੂ ਜੀ।
ਇੱਕ ਪਾਸੇ ਬਾਬਾ ਜੀ ਨੌਜਵਾਨ ਸੇਵਾ ਕਰ ਰਹੇ ਤੇ ਨਾਲ ਨਾਲ ਕੁਝ ਨੌਜਵਾਨ ਮਤਲਬ ਕਿ ਜਲ ਪਾਣੀ ਵੀ ਵਰਤਾ ਰਹੇ ਨੇ, ਜਿਹੜੀ ਸੰਗਤ ਵਿੱਚ ਸੇਵਾਵਾਂ ਨਿਭਾ ਰਹੀ ਹੈ।
ਉਹ ਤਾਂ ਵੀਰੇ ਸਾਹਿਬਜ਼ਾਦਿਆਂ ਦਾ ਤਰਸ ਆ, ਸਾਹਿਬਜ਼ਾਦੇ ਕਿਰਪਾ ਕਰ ਰਹੇ ਆ। ਕੋਈ ਸੰਗਤ ਜਲ ਪਾਣੀ ਲਿਆ ਰਿਹਾ, ਕੋਈ ਸੇਵਾ ਕਰ ਰਿਹਾ, ਸਾਹਿਬਜ਼ਾਦੇ ਆਪ ਹੀ ਸਾਰਾ ਕੁਝ ਕਰਵਾ ਰਹੇ ਆ, ਉਹਨਾਂ ਦਾ ਤਰਸ ਹੈ ਸਾਹਿਬਜ਼ਾਦਿਆਂ ਦਾ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਲਗਾਤਾਰ ਜੋ ਕਿ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ ਵਿੱਚ ਜਿਹੜਾ ਸਰੋਵਰ ਬਣਿਆ ਹੋਇਆ, ਉਹਦੀ ਅੱਜ ਜਿਹੜੀ ਗਾਰ ਕੱਢਣ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਸੋ ਅੱਜ ਜਿਹੜੀ ਸੇਵਾ ਹੈ ਕਹਦੇ ਵੀ ਚੱਲ ਰਹੀ ਹੈ ਤੇ ਅੱਜ ਜਿਹੜਾ ਸਰੋਵਰ ਦੇ ਵਿੱਚ ਜਿਹੜੀ ਗਾਰ ਹੈ ਉਸ ਨੂੰ ਕੱਢ ਲਿਆ ਗਿਆ, ਜਿਹੜੀ ਹੁਣ ਰੇਤਾ ਹੈ ਉਸ ਨੂੰ ਪੱਧਰਾ ਕੀਤਾ ਜਾ ਰਿਹਾ ਤੇ ਅਗਲੇ ਐਤਵਾਰ ਫਿਰ ਸੰਗਤਾਂ ਨੂੰ ਜਿਹੜੀ ਹੈ ਬੇਨਤੀ ਕੀਤੀ ਜਾ ਰਹੀ ਵੀ ਅਗਲੇ ਐਤਵਾਰ 8 ਵਜੇ ਦੇ ਕਰੀਬ ਪਹੁੰਚ ਕੇ ਜਿਹੜੀ ਰੇਤਾ ਮਿੱਟੀ ਹੈ ਇਸ ਦੇ ਵਿੱਚ ਪਾਉਣੀ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਸੇਵਾਵਾਂ ਨੇ, ਦੇਖ ਸਕਦੇ ਹੋ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਇੱਕ ਪਾਸੇ ਕਹੀਆਂ ਦੇ ਨਾਲ ਜਿੱਥੇ ਕਿ ਸੇਵਾਵਾਂ ਨੌਜਵਾਨਾਂ ਵੱਲੋਂ ਨਿਭਾਈਆਂ ਜਾ ਰਹੀਆਂ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੋਣ, ਸਾਡੇ ਵੀਰ, ਬਜ਼ੁਰਗ, ਮਾਤਾਵਾਂ ਹੋਣ, ਭੈਣਾਂ ਹੋਣ, ਛੋਟੇ ਛੋਟੇ ਬੱਚੇ ਤੱਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਸੋ ਇੱਕ ਪਾਸੇ ਸੇਵਾ ਚੱਲ ਰਹੀ ਹੈ ਤੇ ਦੂਸਰੇ ਪਾਸੇ ਜਿਹੜਾ ਲੰਗਰ ਹੈ, ਜਲ ਪਾਣੀ ਦਾ ਜਿਹੜਾ ਲੰਗਰ ਹੈ, ਸੇਵਾਵਾਂ ਜਿਹੜੀਆਂ ਇੱਥੇ ਸੇਵਾਵਾਂ ਨਿਭਾ ਰਹੀਆਂ ਨੇ, ਉਹਨਾਂ ਦੇ ਲੰਗਰਾਂ ਦੀ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ। ਸੋ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਸ਼ਰਧਾਈ ਦਾ ਲੰਗਰ, ਸ਼ਰਧਾਈ ਦਾ ਲੰਗਰ ਚੱਲ ਰਿਹਾ ਬਾਬਾ ਜੀ?
ਹਾਂਜੀ ਹਾਂਜੀ, ਸ਼ਰਧਾਈ ਦਾ ਲੰਗਰ ਚੱਲ ਰਿਹਾ।
ਕਦੋਂ ਤੋਂ ਪਹੁੰਚੇ ਉੱਥੇ?
ਹੋ ਗਿਆ ਜੀ ਸਾਨੂੰ ਘੰਟਾ ਕੁ ਜੀ।
ਘੰਟਾ ਕੁ ਹੋ ਗਿਆ।
ਹਾਂਜੀ ਹਾਂਜੀ।
ਹੁਣ ਅੱਜ ਸੇਵਾ ਪੂਰੀ ਹੋ ਚੁੱਕੀ ਚੱਲ ਰਹੀ ਹੈ?
ਹਾਂਜੀ ਹਾਂਜੀ, ਹੁਣ ਅੱਜ ਸਮਾਪਤ ਕਰਤੀ, ਅਗਲੇ ਸੰਡੇ ਐਤਵਾਰ ਨੂੰ ਕਰਨੀ ਹੈ ਜੀ। ਅੱਗੇ 8 ਵਜੇ ਬੁਲਾਇਆ ਸੰਗਤ ਨੂੰ।
ਅਗਲੇ ਐਤਵਾਰ ਦੀ ਕਾਲ।
ਹਾਂਜੀ ਹਾਂਜੀ।
ਇਹ ਕਿੱਥੋਂ ਆਈ ਸੰਗਤਾਂ ਜੀ?
ਬਸ ਲੋਕਲ ਹੀ ਹੈ ਜੀ, ਆਪਾਂ ਇੱਥੋਂ ਹੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਸੋ ਦੇਖ ਸਕਦੇ ਹੋ ਵੀਰ ਕੁਝ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਵੀਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਚੁੰਨੀ ਤੋਂ ਹੀ ਸਾਡਾ।
ਅੱਛਾ, ਚੁੰਨੀ।
Fatehgarh sahib, ਹਾਂਜੀ, Fatehgarh sahib ਜ਼ਿਲ੍ਹਾ ਜੀ।
ਸ਼ਰਧਾਈ ਦਾ ਲੰਗਰ ਚੱਲ ਰਿਹਾ?
ਹਾਂਜੀ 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 ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਜੀ। ਹਾਂਜੀ ਹਾਂ, ਵਾਹਿਗੁਰੂ ਦੀ ਕਿਰਪਾ।
ਵਾਹਿਗੁਰੂ ਜੀ ਕੀ ਸੋ ਅੰਦਰ ਵੀ ਨੌਜਵਾਨਾਂ ਨਾਲ ਜਾ ਕੇ ਗੱਲਬਾਤ ਕਰਦੇ ਹਾਂ, ਜਿੱਥੇ ਕਿ ਸ਼ਰਧਾਈ ਦਾ ਲੰਗਰ ਚੱਲ ਰਿਹਾ।
ਫਤਿਹ। ਹਾਂਜੀ।
ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਸੰਗਤਾਂ ਨੇ ਜਿਹੜੀਆਂ ਇੱਥੇ ਅੱਜ ਪਹੁੰਚਦੀਆਂ ਨਜ਼ਰ ਆ ਰਹੀਆਂ। ਇੱਕ ਪਾਸੇ ਸ਼ਰਧਾਈ ਦਾ ਲੰਗਰ ਚੱਲ ਰਿਹਾ, ਸੰਗਤਾਂ ਨਾਲ ਵੀ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸੇਵਾਵਾਂ ਚੱਲ ਰਹੀਆਂ ਨੇ ਕਾਰ ਸੇਵਾ ਦੀ, ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਮਹਾਰਾਜ ਦੀ ਕਿਰਪਾ ਜੀ, ਇਹ ਤਾਂ ਜੀ ਚੱਲਦੀ ਰਹਿੰਦੀ ਹੈ ਸੇਵਾ ਜੀ, ਸੰਗਤ ਦੇ ਸਹਿਯੋਗ ਨਾਲ ਚੱਲਦਾ ਜੀ। ਵੱਖ-ਵੱਖ ਸੇਵਾਵਾਂ ਚੱਲਦੀਆਂ ਨੇ। ਸਾਡੀ ਸਵੇਰ ਦੀ ਸ਼ਰਦਾਈ ਦੀ ਸੇਵਾ ਚੱਲ ਰਹੀ ਹੈ ਜੀ, ਤੇ ਨਾਲ ਦੀ ਨਾਲ ਫਰੂਟ ਦੀ ਸੇਵਾ ਵੀ ਹੈ ਜੀ। ਹੁਣ ਫਰੂਟੀਆਂ ਦੀ ਸੇਵਾ ਸੀ, ਲੱਸੀਆਂ ਦੀ ਸੇਵਾ ਸੀ ਜੀ, ਉਧਰ ਪਕੌੜਿਆਂ ਦੀ ਸੇਵਾ ਸੀ ਜੀ। ਸਵੇਰ ਦੀ ਆਪੋ ਆਪਣੀ ਸੇਵਾ, ਜਿਹਨੂੰ ਸੇਵਾ ਮਿਲ ਰਹੀ ਹੈ ਜੀ ਉਹ ਸੇਵਾ।
ਹਜ਼ਾਰਾਂ ਸੰਗਤਾਂ ਪਹੁੰਚੀਆਂ ਬਾਬਾ ਜੀ ਲੱਗਦਾ ਸਰੋਵਰ ਦੇ ਵਿੱਚ ਸੇਵਾ ਕਰਨ, ਨੌਜਵਾਨ ਹੋਣ, ਬਜ਼ੁਰਗ ਹੋਣ ਚਾਹੇ।
ਹਾਂਜੀ, ਕੋਈ ਵੀ ਆਵੇ, ਕੋਈ ਵੀ ਸੇਵਾ ਕਰ ਸਕਦਾ ਜੀ, ਔਰ ਬੜੇ ਉਤਸ਼ਾਹ ਨਾਲ ਕਰ ਰਿਹਾ ਜੀ ਉਹ ਸੇਵਾ।
ਉਤਸ਼ਾਹ ਨਾਲ ਲੱਗਿਆ ਹੋਇਆ।
ਹਾਂਜੀ।
ਸ਼ਹੀਦਾਂ ਦੀ ਧਰਤੀ ਹੈ, ਸ਼ਹੀਦਾਂ ਦਾ ਪਹਿਰਾ ਲੱਗਿਆ ਇੱਥੇ।
ਹਾਂਜੀ ਹਾਂਜੀ, ਵਾਹਿਗੁਰੂ।
ਸ਼ਹੀਦਾਂ ਧਰਤੀ ਹੈ, ਸ਼ਹੀਦਾਂ ਦਾ ਵੀ ਪਹਿਰਾ 24
ਹਾਂ, 24 ਘੰਟੇ ਸ਼ਹੀਦ ਸਿੰਘ ਹਾਜ਼ਰ ਨਾਜ਼ਰ ਨੇ ਇੱਥੇ, ਤੇ ਸਵੇਰ ਦੀ ਸੇਵਾ ਚੱਲ ਕਾਰ ਸੇਵਾ ਦਾ ਬਾਬਾ ਹੀ ਕਰਾ ਰਹੇ ਨੇ। ਸੰਤ ਬਾਬਾ ਸੰਤੋਖ ਸਿੰਘ ਦੇ ਮਹਾਂਪੁਰਸ਼ਾਂ ਦੇ ਪੋਤਰੇ ਨਾਲ, ਉਹ ਵੀ ਸੰਯੋਗ ਨਾਲ ਸਾਰੀ ਸੰਗਤ ਦੇ ਰਲ ਕੇ ਸਾਰਾ ਸੰਯੋਗ ਚੱਲ ਰਿਹਾ।
ਰਲ ਮਿਲ ਕੇ ਚੱਲ।
ਹਾਂਜੀ ਹਾਂਜੀ, ਬਿਲਕੁਲ, ਸਵੇਰ ਦੀ ਸੇਵਾ ਚੱਲ ਰਹੀ ਵਾਹਿਗੁਰੂ।
ਅਗਲੇ ਐਤਵਾਰ ਦੀ ਵੀ ਬੇਨਤੀ ਕਰ ਰਹੇ ਵੀ ਅਗਲੇ ਐਤਵਾਰ ਵੀ ਪਹੁੰਚਿਆ ਜਾਵੇ ਇੱਥੇ।
ਹਾਂਜੀ ਵਾਹਿਗੁਰੂ, ਇਹ ਪੇਂਟ ਹੋਣਾ ਹੈ ਅਜੇ, ਸਫਾਈ ਹੋਣੀ ਸਾਰੀ, ਪੇਂਟ ਹੋ ਕੇ ਫਿਰ ਇਹਨਾਂ ਪਾਣੀ ਫਿਲਟਰ ਲੱਗਣੇ ਨੇ ਵਿੱਚ, ਫਿਲਟਰ ਲੱਗ ਕੇ ਕਿ ਜਲ ਸਾਫ਼ ਰਹੇ, ਉਸ ਹਿਸਾਬ ਨਾਲ ਸਾਰਾ ਤਾਂ ਸਫਾਈ ਹੋ ਰਹੀ ਹੈ। ਨਹੀਂ ਤੇ ਪਹਿਲਾਂ 2 ਸਾਲ ਪਹਿਲਾਂ ਹੀ ਹੋਈ 2021 ਚ। ਹਾਂਜੀ ਹਾਂਜੀ।
ਠੀਕ ਠੀਕ, ਧੰਨਵਾਦ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੇਵਾਵਾਂ ਨੇ ਸਰੋਵਰ ਦੇ ਵਿੱਚ ਸਾਫ਼ ਕਰਨ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਛੋਟੇ ਛੋਟੇ ਬੱਚੇ ਜਿਹੜੇ ਪਹੁੰਚੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ ਕਿੱਥੋਂ ਆਏ ਹੋ?
ਮੈਂ ਕੋਟਲੇ ਬਜਵਾੜੇ ਤੋਂ ਆਇਆ।
ਕੀ ਕਹਿਣਾ ਚਾਹੋਗੇ?
ਬਜਵਾੜਾ ਦੱਸ।
ਹਾਂਜੀ।
ਕੋਟਲੇ ਬਜਵਾੜੇ ਤੋਂ ਕਹਿ ਦੱਸ ਕਿੱਥੋਂ ਆ?
ਕਿਵੇਂ ਪਤਾ ਲੱਗਿਆ ਵੀ ਅੱਜ ਸਰੋਵਰ ਸੇਵਾ ਹੋਣੀ ਆ?
ਮੈਂ ਟੀਵੀ, ਮੈਂ ਫੋਨ ਤੇ ਦੇਖਿਆ ਸੀਗਾ ਕਿ ਸੇਵਾ ਹੋ ਰਹੀ ਹੈ, ਮੈਂ ਆ ਗਿਆ।
ਅੱਛਾ, ਜਦੀ ਕਿੰਨੇ ਕਿੰਨੇ ਘੰਟੇ ਹੋ ਗਏ ਇੱਥੇ ਆਏ ਨੂੰ?
ਮੈਨੂੰ ਹੋ ਗਏ 3 ਘੰਟਾ ਹੋ ਗਿਆ ਮੈਨੂੰ ਆਇਆ ਨੂੰ।
ਅਗਲੇ ਐਤਵਾਰ ਫੇਰ ਪੁੱਤ ਚੱਲਣੀ ਸੇਵਾ, ਆਉਂਗੇ?
ਹਾਂਜੀ, ਆਵਾਂਗਾ ਜੀ।
ਇਸ ਧਰਤੀ ਦਾ ਇਤਿਹਾਸ ਪਤਾ ਸ਼ਹੀਦਾਂ ਸਿੰਘਾਂ ਦਾ ਵੀ ਕਿਹੜੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਇੱਥੇ?
ਇੱਥੇ ਜੀ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀਗਾ ਹਾਂਜੀ।
ਇਸ ਧਰਤੀ ਤੇ?
ਤੇ ਜਿਹੜਾ Fatehgarh sahib ਹੈ, ਉੱਥੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹੀਦੀਆਂ ਪਾਈਆਂ ਸਨ।
ਨੀਹਾਂ ਵਿੱਚ ਚਿਣਾਇਆ ਗਿਆ ਸੀ।
ਹਾਂਜੀ।
ਸੋ ਵੱਡੀ ਗਿਣਤੀ ਦੇ ਵਿੱਚ ਇੱਕ ਪਾਸੇ ਜਿੱਥੇ ਸੰਗਤਾਂ ਸਰੋਵਰ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਨੇ, ਤੇ ਦੂਸਰੇ ਪਾਸੇ ਸ਼ਰਧਾਈ ਦੇ ਲੰਗਰ ਲਗਾਤਾਰ ਚੱਲਦੇ ਨਜ਼ਰ ਆ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਸ਼ਰਧਾਈਆਂ ਕਾਰ ਸੇਵਾ ਵਾਲੇ ਬਾਬਾ ਜੀ ਵੱਲੋਂ ਜਿੱਥੇ ਲਗਾਤਾਰ ਚੱਲਦੀਆਂ ਨਜ਼ਰ ਆ ਰਹੀਆਂ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ ਵਾਹਿ ਫਤਿਹ।
ਬਾਬਾ ਜੀ, ਸ਼੍ਰੋਮਣੀ ਕਮੇਟੀ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ ਸਰੋਵਰ ਦੀ ਸੇਵਾ ਨੂੰ ਲੈ ਕੇ?
ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਕਰੇ ਹੋਏ ਨੇ, ਜਲ ਪਾਣੀ ਦਾ ਔਰ ਪ੍ਰਸ਼ਾਦੇ ਦਾ ਸਾਰਾ ਵਧੀਆ ਪ੍ਰਬੰਧ ਕਰਿਆ ਹੋਇਆ ਹੈ ਸ਼੍ਰੋਮਣੀ ਕਮੇਟੀ ਵੱਲੋਂ।
ਤੇ ਅੱਜ ਇਹ ਲੱਗਦਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਸਵੇਰ ਤੋਂ ਹੀ ਇੱਥੇ ਪਹੁੰਚ ਗਈ ਸੀ ਤੇ ਜਿਹੜੀ ਸੇਵਾ ਉਹ ਸਟਾਰਟ ਹੋ ਗਈ ਸੀਗੀ।
ਹਾਂਜੀ,
ਮੈਂ ਜਿਹੜੀ ਸੇਵਾ ਸ਼ੁਰੂ ਤੋਂ ਹੀ ਸਵੇਰ ਤੋਂ ਸਟਾਰਟ ਹੋ ਗਈ ਸੀ ਅੱਜ?
ਬਿਲਕੁਲ ਜੀ ਬਿਲਕੁਲ, 7:15 ਵਜੇ ਤੱਕ ਅਰਦਾਸ ਹੋ ਗਈ ਸੀ, ਅਰਦਾਸ ਤੋਂ ਉਪਰੰਤ ਸੇਵਾ ਸ਼ੁਰੂ ਹੋ ਗਈ ਸੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਮਤਲਬ ਕਿ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਦਿੱਕਤ ਨਹੀਂ, ਸੰਗਤਾਂ ਦੇ ਹਜੂਮ ਤੋਂ ਤੁਹਾਨੂੰ ਪਤਾ ਲੱਗਦਾ ਵੀ ਕੋਈ ਦਿੱਕਤ ਹੈ, ਜਿਸ ਠਾਠਾ ਮਾਰਦਾ ਇਕੱਠ ਹੈ ਉਸ ਹਿਸਾਬ ਨਾਲ ਕੋਈ ਦਿੱਕਤ ਨਹੀਂ ਹੈਗੀ।
ਤੇ ਅਗਲੇ ਐਤਵਾਰ ਦੀ ਵੀ ਬਾਬਾ ਜੀ ਬੇਨਤੀ ਕੀਤੀ ਜਾ ਰਹੀ ਹੈ ਵੀ ਅਗਲੇ ਐਤਵਾਰ ਵੀ ਸੰਗਤ ਪਹੁੰਚੇ ਜਾਵੇ ਇੱਥੇ।
ਹਾਂਜੀ ਹਾਂ, ਉਹ ਵੀ ਹੋ ਰਹੀ ਹੈ ਜੀ।
ਇੱਕ ਵਾਰ ਦੱਸ ਦਿਓ ਸੰਗਤ ਨੂੰ।
ਸਰ ਉਹਦਾ ਪ੍ਰੋਗਰਾਮ ਅੱਗੇ ਪਤਾ ਹੋਊਗਾ ਮੈਨੂੰ ਨਹੀਂ।
ਠੀਕ ਠੀਕ ਠੀਕ, ਧੰਨਵਾਦ ਜੀ।
ਹਾਂਜੀ।
ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਸੰਗਤਾਂ ਨੇ ਅੱਜ ਇੱਥੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦਾ ਧੰਨ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੁੰਦਾ, ਜੇ ਕੋਈ ਭਾਈ ਟੋਡਰਮਲ ਜੀ ਨੇ ਖੜੀਆਂ ਮੋਹਰਾਂ ਵਿਛਾ ਕੇ ਜਿੱਥੇ ਕਿ ਇਹ ਜਗ੍ਹਾ ਖਰੀਦੀ ਸੀ, ਵਰਲਡ ਦੀ ਦੁਨੀਆ ਦੇ ਸਭ ਤੋਂ ਮਹਿੰਗੀ ਜਗ੍ਹਾ। ਅੱਜ ਉਸ ਧਰਤੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਸੰਗਤਾਂ ਵੱਧ ਚੜ੍ਹ ਕੇ ਜੋ ਕਿ ਤਨ ਮਨ ਧਨ ਨਾਲ ਜਿਹੜੀਆਂ ਸੇਵਾਵਾਂ ਨੇ ਅੱਜ ਇੱਥੇ ਨਿਭਾ ਰਹੀਆਂ ਨੇ। ਸੋ ਦੇਖ ਸਕਦੇ ਹੋ ਨੌਜਵਾਨ, ਬਜ਼ੁਰਗ, ਬੱਚੇ, ਛੋਟੇ ਛੋਟੇ ਬੱਚੇ ਵੱਡੀ ਗਿਣਤੀ ਦੇ ਵਿੱਚ। ਸੋ ਨੌਜਵਾਨ ਵੀਰ ਸਾਡੇ ਲੱਡੂ ਵੀ ਵੰਡ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਹੋਰ ਵੀਰ ਕੀ ਹਾਲ ਹੈ ਜੀ?
ਚੜ੍ਹਦੀ ਕਲਾ ਜੀ।
ਕਦੋਂ ਪਤਾ ਲੱਗਿਆ ਵੀਰ ਸੇਵਾ ਬਾਰੇ?
ਆਪਾਂ ਨੂੰ ਤਾਂ ਜੀ ਲੋਕਲ ਹੀ ਆ ਜੀ ਇੱਥੇ, ਪਿਛਲੇ ਹਫਤੇ ਤੋਂ ਹੀ ਪਤਾ ਹੈ ਜੀ। ਹਾਂਜੀ, ਕੀ ਸੇਵਾ ਕਰ ਰਹੇ ਤਾਂ ਫਿਰ ਸਾਡੇ ਵੀਰ ਨਾਲ ਲੱਗ ਕੇ ਬਾਕੀ ਸਵੇਰ ਦਾ ਲੱਸੀ ਦਾ ਲੰਗਰ ਚੱਲ ਰਿਹਾ ਸੀ, ਫਿਰ ਛਬੀਲ ਚਲਾਈ ਆ ਜੀ, ਫਿਰ ਜੋ ਵੀ ਮਾਇਆ ਆਪਣੇ ਕੋਲ ਇਕੱਠੀ ਹੋਈ ਤਾਂ ਉਸ ਦੇ ਵਿੱਚ ਫਿਰ ਆਪਾਂ ਲੱਡੂਆਂ ਦਾ ਪ੍ਰਸ਼ਾਦ ਚਲਾ ਰਹੇ, ਜੋ ਮਾਇਆ ਹੁੰਦੀ ਹੋਈ ਕਰਦੇ ਰਹੇ ਜੀ।
ਹਾਂਜੀ, ਛੋਟੇ ਛੋਟੇ ਤਿਲ ਫੁੱਲ ਜੋ ਵੀ ਇਹ ਕਰ ਰਹੇ ਹੋ। ਠੀਕ ਠੀਕ ਹੈ ਵੀਰ। ਸੋ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਸੇਵਾਵਾਂ ਨੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਕੀਤੀ ਜਾ ਰਹੀ ਹੈ। ਸੋ ਲਗਾਤਾਰ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਮਾਤਾ ਜੀ?
ਖਰੌੜੀ ਪਿੰਡ ਤੋਂ ਆਏ।
ਅੱਛਾ, ਖਰੋੜੀ। ਕਦੋਂ ਪਤਾ ਲੱਗਿਆ ਜੀ ਵੀ ਅੱਜ ਸੇਵਾ ਚੱਲਣੀ?
ਅਸੀਂ ਤਾਂ ਜੀ ਅੱਜ ਐਤਵਾਰ ਤੇ ਮੱਥਾ ਟੇਕਣ ਆਉਂਦੇ ਹਾਂ, ਐਤਵਾਰ।
ਹਰੇਕ ਐਤਵਾਰ ਮੱਥਾ ਟੇਕਣ ਆਉਂਦੇ ਹੋ।
ਹਾਂਜੀ ਹਾਂ ਜੀ।
ਠੀਕ ਹੈ, ਫਿਰ ਤੇ ਨਾਲ ਹੁਣ ਸੇਵਾ ਕਰ ਰਹੇ ਹੋ।
ਹਾਂਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਜਿੱਦਾਂ ਸੰਗਤਾਂ ਹਰੇਕ ਐਤਵਾਰ ਇੱਥੇ ਨਤਮਸਤਕ ਹੋਣ ਵੀ ਇਸ ਇਤਿਹਾਸਿਕ ਸਥਾਨਾਂ ਤੇ ਪਹੁੰਚਦੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਖੰਨਾ ਟਾਈਮ ਤੇ।
ਤੇ ਨਾਲ ਦੀ ਨਾਲ ਇੱਥੇ ਸੇਵਾਵਾਂ ਵੀ ਜਿਹੜੀਆਂ ਉਹ ਕੀਤੀ ਜਾ ਰਹੀਆਂ। ਸੋ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ, ਆਹ ਬੋਰਡ ਲੱਗਿਆ ਹੈ, ਸਾਧ ਸੰਗਤ ਜੀ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ। ਸੋ ਲਗਾਤਾਰ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਹੁਣ ਜਿਹੜੀ ਵਿੱਚੋਂ ਮਿੱਟੀ ਜਾਂ ਗਾਰ ਕੱਢ ਰਹੇ ਨੇ ਉਹ ਦਿਖਾ ਰਹੇ ਹਾਂ ਬਾਹਰ ਤੁਹਾਨੂੰ। ਨੌਜਵਾਨ ਚੁੱਕ ਤਸਲਿਆਂ ਦੇ ਵਿੱਚ ਚੱਕ ਕੇ ਜਿਹੜੀ ਆ ਸਿਰਾਂ ਦੇ ਉੱਪਰ ਰੱਖ ਕੇ ਦੇਖ ਸਕਦੇ ਹੋ, ਉਹ ਨੌਜਵਾਨ ਸਾਹਮਣੇ ਜਾ ਰਿਹਾ ਵੀ ਸਿਰ ਦੇ ਉੱਪਰ ਰੱਖ ਕੇ ਤਸਲੇ ਦੇ ਉੱਪਰ ਜਿਹੜੀ ਗਾਰ ਹੈ ਟਰਾਲੀ ਦੇ ਵਿੱਚ ਸਿੱਟੀ ਜਾ ਰਹੀ ਹੈ। ਸੋ ਵੱਧ ਚੜ੍ਹ ਕੇ ਇਸ ਇਤਿਹਾਸਿਕ ਸਥਾਨ ਦੀ ਜਿਹੜੀ ਵੀਡੀਓ ਹੈ ਸ਼ੇਅਰ ਕਰਿਓ, ਕਿਉਂਕਿ ਆਉਣ ਵਾਲੀ ਅਗਲੇ ਐਤਵਾਰ ਨੂੰ ਵੀ ਜਿਹੜੀ ਹੈ ਸੇਵਾਵਾਂ ਨੇ ਉਹ ਲਗਾਤਾਰ ਹੋਣੀ ਹੈ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਵੀਰ, ਸਾਡੇ ਬਜ਼ੁਰਗ ਅੰਦਰ ਨੇ। ਸੋ ਦੇਖ ਸਕਦੇ ਹੋ ਬਜ਼ੁਰਗ, ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਅੰਦਰ ਨੇ ਸੇਵਾ ਕਰ ਰਹੇ ਨੇ। ਸੋ ਬਾਹਰ ਵੀ ਜਿਹੜੇ ਨੌਜਵਾਨ ਨੇ ਡਟੇ ਹੋਏ ਨੇ। ਸੋ ਜਿੰਨਾ ਵੀ ਵਿੱਚ ਇੱਟ, ਰੋੜੀ, ਪੱਥਰ ਹੋਵੇ, ਗਾਰ ਹੋਵੇ, ਅਲੱਗ ਕਰਕੇ ਪੱਥਰ ਰੋੜੇ ਜਿਹੜੇ ਨੇ ਇੱਕ ਪਾਸੇ ਕੱਢੇ ਜਾਣੇ ਨੇ ਤੇ ਜਿਹੜਾ ਰੇਤਾ ਉਹ ਇੱਕ ਪਾਸੇ ਕੱਢਿਆ ਜਾ ਰਿਹਾ। ਸੋ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਨੌਜਵਾਨ ਸਵੇਰ ਤੋਂ ਹੀ ਡਟੇ ਹੋਏ ਨੇ। ਇਹ ਤਸਵੀਰਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ Fatehgarh sahib ਤੋਂ, ਜੋ ਕਿ ਅੱਜ ਜਿਹੜੀ ਐਤਵਾਰ ਵਾਲੇ ਦਿਨ ਇੱਕ ਕਾਲ ਦਿੱਤੀ ਗਈ ਸੀ ਸਮੂਹ ਸੰਗਤਾਂ ਵੱਲੋਂ, ਜੋ ਕਿ ਵੱਧ ਚੜ੍ਹ ਕੇ ਇਸ ਇਤਿਹਾਸਿਕ ਸਥਾਨ ਤੇ ਪਹੁੰਚਿਆ ਜਾਵੇ, ਤਾਂ ਉਸ ਨੂੰ ਲੈ ਕੇ ਸੰਗਤਾਂ ਨਾਲ ਵੀ ਗੱਲਬਾਤ ਕਰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਿੱਥੋਂ ਆਏ ਹੋ?
ਪਿੰਡ ਗੋਸਲਾ ਜੀ।
ਪਿੰਡ ਗੋਸਲਾ। ਕਿਵੇਂ ਪਤਾ ਲੱਗਿਆ ਅੱਜ ਸੇਵਾ ਸਰੋਵਰ ਦੀ ਸੇਵਾ ਚੱਲ ਰਹੀ ਹੈ?
ਆਹ ਆਪਣੇ ਕੀਤਾ ਹੋਇਆ ਸੀਗਾ ਸਰੋਵਰ ਖਾਲੀ, ਸੇਵਾ ਚਲਾਉਣੀ ਸੀਗੀ, ਮੀਂਹ ਕਰਕੇ ਥੋੜਾ ਲੇਟ ਹੋ ਗਏ ਸੀਗੇ।
ਅੱਛਾ ਜੀ, ਮੀਂਹ ਕਰਕੇ ਲੇਟ ਹੋ ਗਏ ਸੀ।
ਹਾਂਜੀ ਹਾਂ, ਹੁਣ ਅਗਲੇ ਐਤਵਾਰ ਨੂੰ ਫੇਰ 8 ਵਜੇ ਚਲਾਉਣੀ ਹੈ ਜੀ।
ਅਗਲੇ ਐਤਵਾਰ ਨੂੰ ਫੇਰ ਚੱਲੂਗੀ 8 ਵਜੇ?
ਹਾਂਜੀ ਹਾਂ।
ਅਗਰ ਹੁਣ ਲੱਗਦਾ ਵੀ ਜਿਹੜੀ ਗਾਰ ਵਗੈਰਾ ਸਾਰੀ ਨਿਕਲ ਚੁੱਕੀ ਹੈ?
ਹਾਂ, ਨਹੀਂ ਨਹੀਂ, ਰਹਿੰਦੀ ਹੈ ਜੀ।
ਹਾਂਜੀ, ਰਹਿੰਦੀ ਹੈ।
ਹਾਂਜੀ ਬਾਬਾ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਅਗਲੇ ਐਤਵਾਰ ਫੇਰ ਨਿਕਲ ਚੱਲਣੀ ਹੈ ਸੇਵਾ।
ਸੰਗਤ ਨੂੰ ਬੇਨਤੀ ਹੈ ਅਗਲੇ ਐਤਵਾਰ ਫਿਰ ਪਹੁੰਚੇ।
ਪਹੁੰਚਣ ਪਹੁੰਚਣ ਜੀ, ਹਾਂ।
ਠੀਕ ਹੈ ਜੀ।
ਸਾਰੇ ਧੁੰਮ ਧੁਮਾ ਕੇ ਪਹੁੰਚਣ ਜੀ। ਹਾਂਜੀ ਹਾਂ ਬਾਬਾ ਜੀ, ਸੇਵਾ ਚੱਲਦੀ ਹੈ, ਬਹੁਤ ਵਧੀਆ ਚੱਲਦੀ ਹੈ ਜੀ। ਬਹੁਤ ਸੰਗਤ ਦੀ ਅੱਜ ਵੀ ਬਹੁਤ ਆਈ ਹੈ ਜੀ।
ਬੜਾ ਸਹਿਯੋਗ ਦਿੱਤਾ ਜਾ ਰਿਹਾ ਸੰਗਤ ਵੱਲੋਂ।
ਬਹੁਤ ਸੰਗਤ ਆਈ ਹੈ ਜੀ, ਬਹੁਤ ਸੰਯੋਗ ਹੈ ਜੀ। ਹਾਂਜੀ, ਆਲੇ ਦੁਆਲੇ ਸਾਰੇ ਪਿੰਡਾਂ ਦਾ ਵੀ ਬਹੁਤ ਸੰਯੋਗ ਹੈ ਜੀ।
ਛੋਟੇ ਛੋਟੇ ਬੱਚੇ ਤੱਕ ਪਹੁੰਚੇ ਨੇ, ਬਜ਼ੁਰਗ ਹੋਣ, ਬੀਬੀਆਂ ਭੈਣਾਂ ਸਾਰੇ ਪਹੁੰਚੇ ਨੇ।
ਹਾਂਜੀ ਹਾਂ, ਦੇਖ ਲਓ ਬਾਬਾ ਜੀ, ਜਵਾਕ ਚੱਕੀ ਫਿਰਦੇ ਤਸਲੇ ਜੀ, ਬਾਟੇ ਕੁਝ ਵੀ ਮਿਲ ਗਿਆ ਜਵਾਕਾਂ ਦਾ, ਸਾਰੇ ਲੱਗੇ ਹੋਏ ਆ ਬਾਬਾ ਜੀ। ਬੜੀ ਸੇਵਾ ਵਧੀਆ ਚੱਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਵੀਰਾਂ ਵੱਲੋਂ ਬੇਨਤੀ ਕੀਤੀ ਜਾ ਰਹੀ ਵੀ ਅਗਲੇ ਐਤਵਾਰ ਨੂੰ ਵੀ ਇੱਥੇ ਸ਼ਹੀਦਾਂ ਦੀ ਧਰਤੀ ਤੇ ਜਿਹੜੀ ਸੇਵਾ ਹੈ, ਇਸ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਜਿਹੜੀ ਇਹ ਸੇਵਾ ਨਿਰੰਤਰ ਚੱਲਣੀ ਹੈ। ਸੋ ਐਤਵਾਰ ਨੂੰ ਵੀ ਵੱਧ ਚੜ੍ਹ ਕੇ ਇਸ ਸਥਾਨ ਤੇ ਪਹੁੰਚਿਆ ਜਾਵੇ। ਅੱਜ ਵੀ ਸੇਵਾ ਚੱਲ ਰਹੀ ਹੈ, ਅਗਲੇ ਐਤਵਾਰ ਵੀ ਚੱਲੂਗੀ। ਸੋ 8 ਵਜੇ ਦੇ ਕਰੀਬ ਜਿਹੜੀ ਪਹੁੰਚਣ ਦੀ ਕਿਰਪਾਲਤਾ ਕੀਤੀ ਜਾ ਰਹੀ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।